ਸਤਿ ਸ਼੍ਰੀ ਅਕਾਲ, ਮੈਂ ਧਰਮਚੰਦਰ, ਖਬਰਾਂ ਦੇ ਆਰ-ਪਾਰ ਵਿੱਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਕਿ ਦੀਵਾਲੀ ਮੌਕੇ ਜੋ ਭਿਆਨਕ ਹੱਦ ਤੱਕ ਏਅਰ ਕੁਆਲਿਟੀ ਇੰਡੈਕਸ ਦੇ ਅੰਕੜੇ ਪਹੁੰਚਦੇ ਨੇ, ਇਹਨਾਂ ਦੇ ਲਈ ਕੌਣ ਜ਼ਿੰਮੇਵਾਰ ਹੈ, ਯਾਨੀ ਹਵਾ ਪ੍ਰਦੂਸ਼ਣ ਦੇ ਲਈ ਕੌਣ ਜ਼ਿੰਮੇਵਾਰ ਹੈ, ਪਟਾਕੇ, ਪਰਾਲੀ ਜਾਂ ਫੈਕਟਰੀਆਂ ਤੇ ਜਾਂ ਫਿਰ ਕੋਈ ਹੋਰ। ਇਸ ਮੁੱਦੇ ਤੇ ਖੁੱਲ੍ਹ ਕੇ ਗੱਲ ਕਰਾਂਗੇ ਤੇ ਅਸੀਂ ਦੱਸਾਂਗੇ ਅੰਕੜੇ ਕੀ ਕਹਿੰਦੇ ਨੇ ਤੇ ਇਹ ਅੰਕੜੇ ਕਿਉਂ ਬਣਦੇ ਨੇ ਤੇ ਆਖਿਰ ਦੀਵਾਲੀ ਦੇ ਦਿਨਾਂ ਦੇ ਵਿੱਚ ਹੀ ਇਹ ਅੰਕੜੇ ਡਰਾਉਣ ਕਿਉਂ ਲੱਗਦੇ ਨੇ। ਤਾਂ ਪਹਿਲਾਂ ਅੰਕੜਿਆਂ ਤੇ ਹੀ ਨਜ਼ਰ ਮਾਰਦੇ ਹਾਂ। ਇਸ ਵਾਰ ਵੀ ਦੀਵਾਲੀ ਦੇ ਮੌਕੇ ਮਾਲਵੇ ਦੇ ਸ਼ਹਿਰਾਂ ਦਾ ਏਅਰ ਕੁਆਲਿਟੀ ਇੰਡੈਕਸ ਜਿਹੜਾ ਹੈ ਉਹ ਸਿਖਰਾਂ ਛੂਹਣ ਲੱਗਿਆ, ਯਾਨੀ ਖਤਰਨਾਕ ਹੱਦ ਤੱਕ ਪਹੁੰਚ ਗਿਆ ਹੈ। ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਜੋ ਜਾਰੀ ਕੀਤੇ ਗਏ ਅੰਕੜੇ ਨੇ, ਉਹਨਾਂ ਦੇ ਅਨੁਸਾਰ 8 ਵੱਡੇ ਸ਼ਹਿਰਾਂ ਦੇ ਵਿੱਚੋਂ, ਸੂਬੇ ਦੇ 8 ਵੱਡੇ ਸ਼ਹਿਰਾਂ ਦੇ ਵਿੱਚੋਂ 6 ਵਿੱਚ ਸਥਿਤੀ ਜਿਹੜੀ ਗੰਭੀਰ ਬਣੀ ਤੇ 6 ਜ਼ਿਲ੍ਹਿਆਂ ਦਾ ਪ੍ਰਦੂਸ਼ਣ ਦਾ ਪੱਧਰ ਜਿਹੜਾ ਜਾਂ ਤਾਂ 200 ਦੇ ਪਾਰ ਪਹੁੰਚ ਗਿਆ ਤੇ ਜਾਂ ਫਿਰ 200 ਦੇ ਆਸ-ਪਾਸ ਪਹੁੰਚ ਗਿਆ, ਜਿਸ ਕਰਕੇ ਔਰੇਂਜ ਅਲਰਟ ਜਿਹੜਾ ਉਹ ਜਾਰੀ ਕਰਨਾ ਪਿਆ। ਤੇ ਜਦੋਂ ਅੰਕੜਿਆਂ ਤੇ ਨਜ਼ਰ ਮਾਰਦੇ ਹਾਂ ਤਾਂ ਪਹਿਲਾਂ ਬਠਿੰਡਾ ਤੋਂ ਸ਼ੁਰੂ ਕਰ ਲੈਂਦੇ ਹਾਂ। ਮਾਲਵੇ ਦਾ ਪ੍ਰਮੁੱਖ ਸ਼ਹਿਰ ਹੈ ਤੇ ਦੀਵਾਲੀ ਮੌਕੇ ਇੱਥੇ ਜਿਹੜਾ ਏਅਰ ਕੁਆਲਿਟੀ ਇੰਡੈਕਸ ਸੀ ਉਹ 167 ਤੇ ਪਹੁੰਚ ਗਿਆ ਤੇ ਪਟਿਆਲਾ ਦੇ ਵਿੱਚ ਇਸ ਤੋਂ ਵੀ ਕਿਤੇ ਜ਼ਿਆਦਾ 262 ਦਰਜ ਕੀਤਾ ਗਿਆ। ਤੇ ਏਅਰ ਕੁਆਲਿਟੀ ਇੰਡੈਕਸ ਜਿਹੜਾ ਇੰਡਸਟਰੀਅਲ ਸ਼ਹਿਰ ਲੁਧਿਆਣਾ ਦੀ ਗੱਲ ਕਰੀਏ ਤਾਂ ਇੱਥੇ 278 ਤੱਕ ਪਹੁੰਚ ਗਿਆ। ਮੰਡੀ ਗੋਬਿੰਦਗੜ੍ਹ, ਜਿੱਥੇ ਫੈਕਟਰੀਆਂ ਦਾ ਵੱਡਾ ਜਮਾਵੜਾ ਹੈ, ਤੇ ਇੱਥੇ 293 ਦੀ ਹੱਦ ਤੱਕ ਏਅਰ ਕੁਆਲਿਟੀ ਇੰਡੈਕਸ ਪਹੁੰਚਿਆ, ਜੋ ਬੇਹੱਦ ਖਤਰਨਾਕ ਹੈ। ਤੇ ਰੂਪਨਗਰ ਦੇ ਵਿੱਚ ਇੱਥੇ ਦੇਖਣ ਵਾਲੀ ਗੱਲ ਹੈ ਕਿ ਮਹਿਜ਼ 59 ਤੱਕ ਏਅਰ ਕੁਆਲਿਟੀ ਇੰਡੈਕਸ ਦੀਵਾਲੀ ਮੌਕੇ ਵੀ ਰਿਹਾ, ਜੋ ਕੁਝ ਰਾਹਤ ਵਾਲਾ ਕਿਹਾ ਜਾ ਸਕਦਾ ਹੈ। ਇੱਥੇ ਇਹ ਵੀ ਦੱਸ ਦਈਏ ਕਿ ਇਹ ਜਿਹੜੇ ਅੰਕੜੇ ਨੇ, 50 ਤੱਕ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ ਉਸ ਨੂੰ ਨਾਰਮਲ ਮੰਨਿਆ ਜਾਂਦਾ, ਉਸ ਨੂੰ ਜਿਹੜਾ ਇੱਕ ਆਮ ਮੰਨਿਆ ਜਾਂਦਾ ਹੈ, ਜੋ ਮਾਨਵੀ ਸਿਹਤ ਦੇ ਲਈ ਖਤਰਨਾਕ ਨਹੀਂ ਮੰਨਿਆ ਜਾਂਦਾ। ਤੇ ਇਸ ਤੋਂ ਬਾਅਦ ਜਿਵੇਂ ਜਿਵੇਂ ਵੱਧਦਾ ਜਾਂਦਾ ਹੈ ਇਹ ਏਅਰ ਕੁਆਲਿਟੀ ਇੰਡੈਕਸ, ਤਾਂ ਇਹ ਮਾਨਵੀ ਸਿਹਤ ਲਈ ਖਤਰਨਾਕ ਹੈ, ਤਾਂ 100 ਤੋਂ ਉੱਪਰ ਜਾ ਕੇ ਬਹੁਤ ਜ਼ਿਆਦਾ ਖਤਰਨਾਕ ਹੋ ਜਾਂਦਾ ਹੈ। ਤੇ ਮੰਡੀ ਗੋਬਿੰਦਗੜ੍ਹ ਦੀ ਗੱਲ ਕਰੀਏ ਤਾਂ 293 ਤੱਕ ਜਦੋਂ ਇਹ ਏਅਰ ਕੁਆਲਿਟੀ ਇੰਡੈਕਸ ਦਾ ਅੰਕੜਾ ਪਹੁੰਚਿਆ ਤਾਂ ਉੱਥੇ ਕਿਸ ਤਰ੍ਹਾਂ ਦੀ ਸਥਿਤੀ ਹੋਏਗੀ, ਕਿਵੇਂ ਲੋਕ ਸਾਹ ਲੈਂਦੇ ਹੋਣਗੇ ਤੇ ਜਿਹੜੇ ਸਾਹ ਦਮੇ ਦੇ ਰੋਗੀ ਨੇ ਉਹਨਾਂ ਦੀ ਹਾਲਤ ਕੀ ਹੋਏਗੀ, ਇਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤੇ ਇਹ ਸਾਰੀ ਸਥਿਤੀ ਉਹਨਾਂ ਗਾਈਡਲਾਈਨਜ਼, ਉਹਨਾਂ ਹੁਕਮਾਂ ਦੇ ਬਾਵਜੂਦ ਪੈਦਾ ਹੋਈ ਜੋ ਮਾਣਯੋਗ ਸੁਪਰੀਮ ਕੋਰਟ ਨੇ ਪਿਛਲੇ ਦਿਨਾਂ 'ਚ ਦੀਵਾਲੀ ਦੇ ਹਰ ਸਾਲ ਜੋ ਸਥਿਤੀ ਪੈਦਾ ਹੁੰਦੀ ਹੈ ਉਸ ਦੇ ਮੱਦੇਨਜ਼ਰ ਇਹ ਹੁਕਮ ਦਿੱਤੇ ਸੀ ਕਿ ਲਿਮਟਿਡ ਸਮੇਂ ਦੇ ਵਿੱਚ ਪਟਾਕੇ ਚਲਾਏ ਜਾਣ ਦੀ ਵਿਵਸਥਾ ਕੀਤੀ ਜਾਵੇ ਤੇ ਉਹਦੇ ਵਿੱਚ ਵੀ ਇਹ ਪ੍ਰਤੀਬੰਧਿਤ ਕੀਤਾ ਜਾਵੇ ਕਿ ਜੋ ਦੂਸਰੇ ਪਟਾਕੇ ਨੇ ਬਾਰੂਦ ਵਾਲੇ ਉਹ ਨਾ ਚਲਾਏ ਜਾਣ, ਜੋ ਗ੍ਰੀਨ ਪਟਾਕੇ ਨੇ, ਜੋ ਘੱਟ ਪ੍ਰਦੂਸ਼ਣ ਕਰਦੇ ਨੇ, ਉਹ ਪਟਾਕੇ ਹੀ ਚਲਾਏ ਜਾਣ ਦੀ ਇਜਾਜ਼ਤ ਦਿੱਤੀ ਜਾਵੇ, ਪਰ ਅਜਿਹਾ ਹੋਇਆ ਨਹੀਂ, ਜਿਸ ਦੇ ਨਤੀਜੇ ਜਿਹੜੇ ਨੇ ਉਹ ਇਹਨਾਂ ਅੰਕੜਿਆਂ ਦੇ ਰੂਪ ਦੇ ਵਿੱਚ ਆਏ ਨੇ। ਦਿੱਲੀ ਦੇ ਵਿੱਚ ਸਥਿਤੀ ਹੋਰ ਵੀ ਭਿਆਨਕ ਸੀ। ਦਿੱਲੀ ਇੱਕ ਗੈਸ ਚੈਂਬਰ ਦੇ ਵਿੱਚ ਤਬਦੀਲ ਹੋ ਗਿਆ। ਦੀਵਾਲੀ ਤੋਂ ਬਾਅਦ ਹੁਣ ਉੱਥੇ ਫਿਰ ਉਹੀ ਮੁੱਦਾ ਜਿਹੜਾ ਉਹ ਭਖਦਾ ਜਾ ਰਿਹਾ ਹੈ ਕਿ ਪ੍ਰਦੂਸ਼ਣ ਕਿੱਥੋਂ ਆਇਆ, ਪਰਾਲੀ ਪ੍ਰਦੂਸ਼ਣ ਜਿਹੜਾ ਉਹ ਦਿੱਲੀ ਵੱਲ ਕਿਵੇਂ ਆ ਜਾਂਦਾ ਹੈ, ਦੀਵਾਲੀ ਤੋਂ ਬਾਅਦ ਹੀ ਕਿਵੇਂ ਆਉਂਦਾ ਹੈ। ਹਾਲਾਂਕਿ ਦਿੱਲੀ ਵਾਲੇ ਖੁਦ ਇਸ ਦੇ ਲਈ ਜ਼ਿਆਦਾ ਜ਼ਿੰਮੇਵਾਰ ਨੇ, ਜੋ ਅਨਿਯਮਤ ਤੌਰ 'ਤੇ, ਅਨਲਿਮਟਿਡ ਤੌਰ 'ਤੇ ਪਟਾਕੇ ਜਿਹੜੇ ਨੇ ਉਹ ਚਲਾਉਂਦੇ ਨੇ ਤੇ ਉਸ ਦੇ ਲਈ ਪਹਿਲਾਂ ਜ਼ਿੰਮੇਵਾਰ ਉਹੀ ਮੰਨੇ ਜਾਂਦੇ ਨੇ। ਉੱਥੇ ਫੈਕਟਰੀਆਂ ਦਾ ਧੂੰਆਂ ਤੇ ਹੋਰ ਜਿਹੜੇ ਪ੍ਰਦੂਸ਼ਣ ਦੇ ਕਾਰਨ ਨੇ ਉਹ ਵੀ ਨਾਲ ਰਹਿੰਦੇ ਨੇ, ਪਰ ਦੀਵਾਲੀ ਮੌਕੇ ਪਟਾਕੇ ਜਿਹੜੇ ਨੇ ਇੱਕ ਵੱਡਾ ਰੋਲ ਅਦਾ ਕਰਦੇ ਨੇ। ਉਸ ਤੋਂ ਬਾਅਦ ਸਹੀ ਨਾਰਮਲ ਸਥਿਤੀ ਦੇ ਵਿੱਚ ਆਉਣ ਦੇ ਲਈ ਦਿੱਲੀ ਵਾਲਿਆਂ ਨੂੰ ਬਹੁਤ ਸੰਘਰਸ਼ ਕਰਨਾ ਪੈਂਦਾ ਹੈ ਤੇ ਇਹੀ ਸੰਘਰਸ਼ ਇਸ ਵੇਲੇ ਵੀ ਜਿਹੜਾ ਉਹ ਦੇਖਣ ਨੂੰ ਮਿਲੇਗਾ। ਤਾਂ ਸੁਪਰੀਮ ਕੋਰਟ ਦੀ ਗਾਈਡਲਾਈਨਸ ਦੇ ਬਾਵਜੂਦ ਜੋ ਸਥਿਤੀ ਜਿਹੜੀ ਉਹ ਵੇਖਣ ਨੂੰ ਮਿਲੀ ਉਹ ਸਭ ਦੇ ਸਾਹਮਣੇ ਹੈ। ਇਹ ਅੰਕੜੇ ਜਿਹੜੇ ਨੇ ਉਹ ਡਰਾਉਣ ਵਾਲੇ ਨੇ। ਤੇ ਹੁਣ ਪਰਾਲੀ ਦੀ ਗੱਲ ਕਰ ਲਈਏ। ਪਰਾਲੀ ਸਾੜਨ ਦਾ ਸਿਲਸਿਲਾ ਇਸ ਸੀਜ਼ਨ ਦੇ ਵਿੱਚ ਵੀ ਲਗਾਤਾਰ ਜਾਰੀ ਹੈ। ਹਾਲਾਂਕਿ ਸਰਕਾਰੀ ਪੱਖ ਨੂੰ ਦੇਖੀਏ ਤਾਂ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਵੱਡੇ ਪੱਧਰ ਤੇ ਗਿਰਾਵਟ ਆਈ ਹੈ ਇਹਨਾਂ ਅੰਕੜਿਆਂ ਦੇ ਵਿੱਚ ਸੂਬੇ ਭਰ 'ਚ, ਕਿ ਪਰਾਲੀ ਸਾੜਨ ਦੀਆਂ ਘਟਨਾਵਾਂ, ਪਰਾਲੀ ਸਾੜਨ ਦੇ ਮਾਮਲੇ ਲਗਾਤਾਰ ਘਟੇ ਨੇ। ਪਰ ਬਾਵਜੂਦ ਇਸ ਦੇ ਉਹਨਾਂ ਖਬਰਾਂ ਨੂੰ ਵੀ ਨਕਾਰਿਆ ਨਹੀਂ ਜਾ ਸਕਦਾ ਜੋ ਸਰਕਾਰ ਦੇ ਲੱਖ ਦਾਅਵਿਆਂ ਵਾਅਦਿਆਂ ਦੇ ਬਾਵਜੂਦ ਪਰਾਲੀ ਕਿਸਾਨਾਂ ਵੱਲੋਂ ਸਾੜੀ ਜਾ ਰਹੀ ਹੈ। ਇੱਥੇ ਹੀ ਨਹੀਂ, ਪਰਾਲੀ ਸਾੜਨ ਦੇ ਮਾਮਲੇ ਤਾਂ ਸਾਹਮਣੇ ਆ ਰਹੇ ਨੇ, ਨਾਲੋਂ ਨਾਲ ਪ੍ਰਸ਼ਾਸਨ ਨੂੰ ਚੈਲੰਜ ਕਰਕੇ ਵੀ ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆਏ ਨੇ, ਜੋ ਕਿਤੇ ਨਾ ਕਿਤੇ ਸਰਕਾਰੀ ਦਾਅਵਿਆਂ ਦੀ ਫੂਕ ਵੀ ਕੱਢਦੇ ਨੇ। ਪਰ ਇਹ ਮੰਨਣਾ ਵੀ ਪਏਗਾ ਕਿ ਇਸ ਵਾਰ ਪਿਛਲੇ ਵਾਰ ਨਾਲੋਂ ਮਾਮਲੇ ਕੁਝ ਘਟੇ ਨੇ। ਪੱਕੇ ਤੌਰ 'ਤੇ ਕਿਉਂ ਨਹੀਂ ਘਟਦੇ? ਇਹ ਸਭ ਜਾਣਦੇ ਨੇ ਕਿ ਸਰਕਾਰਾਂ ਉਨੀ ਤਨਦੇਹੀ ਨਾਲ, ਉਨੀ ਸ਼ਿੱਦਤ ਨਾਲ ਉਹ ਯਤਨ ਨਹੀਂ ਕਰਦੀਆਂ ਜਿੰਨੇ ਉਹਨਾਂ ਨੂੰ ਕਰਨੇ ਚਾਹੀਦੇ ਨੇ। ਤੇ ਹੁਣ ਤੱਕ ਦੀ ਸਥਿਤੀ 'ਤੇ ਨਜ਼ਰ ਮਾਰੀਏ ਤਾਂ ਪਰਾਲੀ ਸਾੜਨ ਦੇ ਮਾਮਲੇ ਲਗਾਤਾਰ ਜਿਹੜੇ ਨੇ ਉਹ ਸਾਹਮਣੇ ਆਉਂਦੇ ਜਾ ਰਹੇ ਨੇ। ਸਰਕਾਰ ਦੀ ਸਖਤੀ ਦੇ ਬਾਵਜੂਦ ਪਰਾਲੀ ਸਾੜਨ ਦੇ ਇਹ ਸਾਰੇ ਮਾਮਲੇ ਜਿਹੜੇ ਨੇ ਉਹ ਲਗਾਤਾਰ ਅੰਕੜਾ ਵਧਾਉਂਦੇ ਜਾ ਰਹੇ ਨੇ। ਪੰਜਾਬ ਦੇ ਵਿੱਚ 15 ਸਤੰਬਰ ਤੋਂ 15 ਅਕਤੂਬਰ ਤੱਕ 415 ਮਾਮਲੇ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ ਵੱਖ-ਵੱਖ ਥਾਵਾਂ 'ਤੇ ਪਰਾਲੀ ਸਾੜਨ ਦੇ ਸੂਬੇ ਭਰ ਦੇ ਵਿੱਚ। 22 ਅਕਤੂਬਰ ਨੂੰ ਇੱਕੋ ਦਿਨ 60 ਤੋਂ ਵੱਧ ਥਾਵਾਂ 'ਤੇ ਸੂਬੇ ਵਿੱਚ ਪਰਾਲੀ ਸਾੜੀ ਗਈ, ਯਾਨੀ ਕਿ ਦੀਵਾਲੀ ਦੇ ਪਟਾਕਿਆਂ ਦੀ ਆੜ ਦੇ ਵਿੱਚ ਵੀ ਕੁਝ ਕਿਸਾਨਾਂ ਨੇ ਪਰਾਲੀ ਸਾੜਨ ਨੂੰ ਤਰਜੀਹ ਦਿੱਤੀ, ਕਿਉਂਕਿ ਸਾਰਾ ਕੁਝ ਵਿੱਚ ਹੀ ਦਬ ਕੇ ਰਹਿ ਜਾਂਦਾ ਹੈ। ਪਰ ਸਰਕਾਰ ਵੱਲੋਂ ਅੰਕੜੇ ਜਟਾਉਣ ਦੇ ਲਈ ਜਿੱਥੇ ਸੈਟਲਾਈਟ ਦੀ ਮਦਦ ਲਈ ਜਾ ਰਹੀ ਹੈ, ਉੱਥੇ ਹੀ ਕਈ ਹੋਰ ਵਸੀਲੇ ਵੀ ਵਰਤੇ ਜਾ ਰਹੇ ਨੇ। ਸਰਕਾਰ ਨੇ ਹੁਣ ਆਂਗਣਵਾੜੀ ਵਰਕਰਾਂ ਨੂੰ ਵੀ ਜਿਹੜਾ ਤਾਇਨਾਤ ਕੀਤਾ ਹੈ, ਇਹ ਪਰਾਲੀ ਦੀਆਂ ਜਿਹੜੀਆਂ ਘਟਨਾਵਾਂ ਨੇ ਅੱਗ ਲਾਉਣ ਦੀਆਂ, ਉਹਨਾਂ 'ਤੇ ਨੱਥ ਪਾਉਣ ਦੇ ਲਈ। ਕਿਸਾਨਾਂ ਦੀ ਪੈਨਸ਼ਨ ਤੇ ਹੋਰ ਸਹੂਲਤਾਂ ਘਟ ਸਕਦੀਆਂ ਨੇ ਇਸ ਕਾਰਵਾਈ ਦੇ ਤਹਿਤ। ਤੇ ਜਦੋਂ ਅਸੀਂ ਕਾਰਵਾਈ ਦੇ ਅੰਕੜਿਆਂ ਦੀ ਗੱਲ ਕਰਦੇ ਹਾਂ ਤਾਂ ਹੁਣ ਤੱਕ 165 ਤੋਂ ਵੱਧ ਕਿਸਾਨਾਂ ਦੇ ਖਾਤਿਆਂ 'ਚ ਰੈੱਡ ਐਂਟਰੀ ਹੋ ਚੁੱਕੀ ਹੈ ਤੇ 170 ਕਿਸਾਨਾਂ 'ਤੇ FIR ਦਰਜ ਹੋ ਚੁੱਕੀ ਹੈ, ਜਿਨ੍ਹਾਂ ਨੇ ਪਰਾਲੀ ਸਾੜੀ ਆਪਣੇ ਖੇਤਾਂ ਦੇ ਵਿੱਚ।
ਤੇ ਇਸ ਦੇ ਬਾਵਜੂਦ ਕੁਝ ਥਾਈਂ ਕਿਸਾਨਾਂ ਨੇ ਸਰਕਾਰੀ ਟੀਮਾਂ ਨੂੰ ਘੇਰਿਆ ਵੀ ਹੈ। ਅਜਿਹੇ ਕਈ ਥਾਵਾਂ ਤੋਂ ਖਬਰਾਂ ਆਈਆਂ ਨੇ ਪਿਛਲੇ ਦਿਨਾਂ ਦੇ ਵਿੱਚ, ਜਿੱਥੇ ਸਰਕਾਰੀ ਟੀਮਾਂ ਦਾ ਕਿਸਾਨ ਜਥੇਬੰਦੀਆਂ ਦੇ ਲੋਕਾਂ ਨੇ ਆ ਕੇ ਬਾਕਾਇਦਾ ਘਿਰਾਓ ਕੀਤਾ ਤੇ ਕਿਸਾਨਾਂ ਨੇ ਕਈ ਥਾਵਾਂ ਤੇ ਟੀਮਾਂ ਦੇ ਸਾਹਮਣੇ ਵੀ ਪਰਾਲੀ ਸਾੜਨ ਦੀ ਘਟਨਾ ਨੂੰ ਅੰਜਾਮ ਦਿੱਤਾ। ਤੇ ਇਹੀ ਨਹੀਂ, ਕਈ ਨੋਡਲ ਅਫਸਰ ਵੀ ਸਰਕਾਰੀ ਕਾਰਵਾਈ ਨੂੰ ਜਿਹੜਾ ਅੰਜਾਮ ਦੇਣ ਤੋਂ ਕੰਨੀ ਕਤਰਾਉਂਦੇ ਨੇ, ਚਾਹੇ ਉਹ ਕਿਸਾਨਾਂ ਦਾ ਵਿਰੋਧ ਹੋਵੇ ਜਾਂ ਕੋਈ ਹੋਰ ਕਾਰਨ ਹੋਣ। ਤੇ ਅਜਿਹੇ 191 ਨੋਡਲ ਅਫਸਰ ਜਿਹੜੇ ਨੇ ਹੁਣ ਤੱਕ ਇਹਨਾਂ ਦੀ ਸ਼ਨਾਖਤ ਕੀਤੀ ਜਾ ਚੁੱਕੀ ਹੈ। ਸਰਕਾਰ ਦੇ ਵੱਲੋਂ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਜਾਣੀ ਹੈ ਸਰਕਾਰ ਦੇ ਵੱਲੋਂ, ਕਿਉਂਕਿ ਇਹਨਾਂ ਨੇ ਜਿਹੜੀ ਝੋਨੇ ਦੀ ਪਰਾਲੀ ਨੂੰ ਸਾੜਨ ਦੀਆਂ ਘਟਨਾਵਾਂ ਸਾਹਮਣੇ ਆਈਆਂ, ਉਹਨਾਂ ਤੇ ਬਣਦੀ ਕਾਰਵਾਈ ਨਹੀਂ ਕੀਤੀ। ਤਾਂ ਪੰਜਾਬ ਹੀ ਨਹੀਂ ਬਲਕਿ ਆਪਾਂ ਦੂਸਰੇ ਸੂਬਿਆਂ ਦੀ ਵੀ ਗੱਲ ਕਰ ਲੈਂਦੇ ਹਾਂ, ਗੁਆਂਢੀ ਸੂਬਿਆਂ ਦੀ ਵੀ ਗੱਲ ਕਰ ਲੈਂਦੇ ਹਾਂ ਕਿ ਗੁਆਂਢੀ ਸੂਬਿਆਂ ਦੇ ਵਿੱਚ ਕੀ ਪਰਾਲੀ ਸਾੜੀ ਜਾਂਦੀ ਹੈ, ਕਿੰਨੀ ਕੁ ਸਾੜੀ ਗਈ ਹੈ। ਇਸ ਸਾਲ ਦੇ ਅੰਕੜਿਆਂ 'ਤੇ ਆਪਾਂ ਨਿਗਾਹ ਮਾਰ ਲਈਏ, ਇਸ ਸੀਜ਼ਨ ਦੇ ਅੰਕੜਿਆਂ 'ਤੇ ਨਿਗਾਹ ਮਾਰ ਲਈਏ ਕਿ ਹੁਣ ਤੱਕ ਗੁਆਂਢੀ ਸੂਬਿਆਂ ਦੇ ਵਿੱਚ ਪਰਾਲੀ ਸਾੜਨ ਦੇ ਕਿੰਨੇ ਕੁ ਮਾਮਲੇ ਸਾਹਮਣੇ ਆਏ ਨੇ। ਜੇ ਪੰਜਾਬ ਦੇ ਵਿੱਚ ਯਾਨੀ 400 ਤੋਂ ਵੱਧ ਮਾਮਲੇ ਸਾਹਮਣੇ ਆ ਚੁੱਕੇ ਨੇ, ਤਾਂ ਉੱਤਰ ਪ੍ਰਦੇਸ਼ ਇਸ ਤੋਂ ਵੀ ਅੱਗੇ ਹੈ। ਉੱਤਰ ਪ੍ਰਦੇਸ਼ ਦੇ ਵਿੱਚ 660 ਮਾਮਲੇ ਪਰਾਲੀ ਸਾੜਨ ਦੇ ਸਾਹਮਣੇ ਆ ਚੁੱਕੇ ਨੇ। ਮੱਧ ਪ੍ਰਦੇਸ਼ ਦੇ ਵਿੱਚ 343 ਮਾਮਲੇ, ਰਾਜਸਥਾਨ ਦੇ ਵਿੱਚ 253 ਮਾਮਲੇ ਤੇ ਹਰਿਆਣਾ ਦੇ ਵਿੱਚ 55 ਮਾਮਲੇ। ਹਰਿਆਣਾ ਦੇ ਵਿੱਚ ਕੁਝ ਇਸ ਵਾਰ ਘੱਟ ਜਿਹੜੀਆਂ ਘਟਨਾਵਾਂ ਨੇ ਪਰਾਲੀ ਸਾੜਨ ਦੀਆਂ ਸਾਹਮਣੇ ਆਈਆਂ ਨੇ। ਬਾਕੀ ਰਾਜਾਂ ਦੇ ਵਿੱਚ ਜਿਹੜਾ ਉਹ ਬਦਸਤੂਰ ਜਾਰੀ ਹੈ ਪਰਾਲੀ ਸਾੜਨ ਦਾ ਸਿਲਸਿਲਾ। ਇਸ ਦੇ ਬਾਵਜੂਦ ਦਿੱਲੀ ਨੂੰ ਇਹ ਲੱਗਦਾ ਹੈ ਕਿ ਸਿਰਫ ਪੰਜਾਬ ਤੋਂ ਹੀ ਪਰਾਲੀ ਦਾ ਧੂੰਆਂ ਆਉਂਦਾ ਹੈ, ਪੰਜਾਬ ਤੋਂ ਹੀ ਪ੍ਰਦੂਸ਼ਣ ਦਿੱਲੀ ਦੇ ਵਿੱਚ ਆਉਂਦਾ ਹੈ। ਇਹ ਇੱਕ ਦੁਖਦਾਈ ਪਹਿਲੂ ਹੈ ਦਿੱਲੀ ਵਾਲਿਆਂ ਦਾ ਕਿ ਉਹਨਾਂ ਨੂੰ ਸਿਰਫ ਪੰਜਾਬ ਤੋਂ ਆਉਂਦਾ ਪ੍ਰਦੂਸ਼ਣ ਹੀ ਦਿਖਦਾ ਹੈ। ਜਿਹੜੇ ਬਾਕੀ ਰਾਜ ਨੇ, ਜਿਨ੍ਹਾਂ ਦੇ ਅੰਕੜੇ ਤੁਹਾਨੂੰ ਦਿਖਾਏ ਨੇ, ਇਹਨਾਂ ਰਾਜਾਂ ਦਾ ਜਿਹੜਾ ਪ੍ਰਦੂਸ਼ਣ ਉਹ ਉਹਨਾਂ ਨੂੰ ਲੱਗਦਾ ਕਿ ਦਿੱਲੀ ਨਹੀਂ ਪਹੁੰਚਦਾ। ਤਾਂ ਕੁੱਲ ਮਿਲਾ ਕੇ ਗੱਲ ਕਰੀਏ ਕਿ ਸਥਿਤੀ ਜਿਹੜੀ ਹੈ ਦਿੱਲੀ ਦੇ ਵਿੱਚ ਜੇ ਭਿਆਨਕ ਹੁੰਦੀ ਹੈ ਤਾਂ ਉਹਦੇ ਲਈ ਜ਼ਿੰਮੇਵਾਰ ਸਿਰਫ ਪਰਾਲੀ ਦਾ ਧੂੰਆਂ ਨਹੀਂ, ਸਿਰਫ ਬਾਹਰਲੇ ਰਾਜਾਂ ਤੋਂ ਆਉਂਦਾ ਧੂੰਆਂ ਨਹੀਂ, ਬਲਕਿ ਉਹਨਾਂ ਦੇ ਆਪਣੇ ਚਲਾਏ ਹੋਏ ਪਟਾਕੇ ਵੀ ਜ਼ਿੰਮੇਵਾਰ ਨੇ। ਸਭ ਤੋਂ ਜ਼ਿਆਦਾ ਜੇ ਆਧਾਰਿਕ ਤੌਰ 'ਤੇ ਜ਼ਿੰਮੇਵਾਰ ਹੈ ਉਹ ਫੈਕਟਰੀਆਂ ਦਾ ਪ੍ਰਦੂਸ਼ਣ ਹੈ, ਕਿਉਂਕਿ ਫੈਕਟਰੀਆਂ ਦਾ ਪ੍ਰਦੂਸ਼ਣ ਪੂਰਾ ਸਾਲ ਚੱਲਦਾ ਹੈ। ਤੁਹਾਨੂੰ ਯਾਦ ਹੋਵੇਗਾ ਕਿ ਕਰੋਨਾ ਕਾਲ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਜਲੰਧਰ ਤੋਂ ਖੜ੍ਹਿਆਂ ਜਿਹੜਾ ਪਹਾੜੀਆਂ ਜਿਹੜੀਆਂ ਸੀ ਹਿਮਾਚਲ ਦੀਆਂ ਆਰਾਮ ਨਾਲ ਦਿਖ ਰਹੀਆਂ ਸੀ, ਤੇ ਕਿਉਂਕਿ ਉਸ ਵੇਲੇ ਮਜ਼ਦੂਰਾਂ ਦੀ ਘਾਟ ਕਾਰਨ ਲਗਾਤਾਰ ਲੋਕਡਾਊਨ ਕਰਕੇ ਜਿਹੜਾ ਪੰਜਾਬ ਦੇ ਵਿੱਚ ਫੈਕਟਰੀਆਂ ਬੰਦ ਹੋ ਗਈਆਂ ਸੀ, ਆਸ-ਪਾਸ ਦੇ ਏਰੀਆ ਦੇ ਵਿੱਚ ਫੈਕਟਰੀਆਂ ਬੰਦ ਹੋ ਗਈਆਂ ਸੀ, ਤਾਂ ਪ੍ਰਦੂਸ਼ਣ ਘਟ ਗਿਆ। ਉਸ ਵੇਲੇ ਕੋਈ ਦੀਵਾਲੀ ਨਹੀਂ ਸੀ, ਉਸ ਵੇਲੇ ਪਰਾਲੀ ਨਹੀਂ ਸਾੜੀ ਜਾ ਰਹੀ ਸੀ, ਕੋਈ ਪਰਾਲੀ ਦਾ ਸੀਜ਼ਨ ਨਹੀਂ ਸੀ। ਇਸ ਦੇ ਬਾਵਜੂਦ ਉਸ ਵੇਲੇ ਜਾਣੀ ਇੰਨਾ ਕੁ ਸਾਫ਼ ਵਾਤਾਵਰਨ ਕਿਵੇਂ ਮਿਲਿਆ? ਕਿਉਂਕਿ ਫੈਕਟਰੀਆਂ ਵੀ ਬੰਦ ਸੀ। ਫੈਕਟਰੀਆਂ ਬੰਦ ਹੋਣ ਕਾਰਨ ਜਿਹੜਾ ਪ੍ਰਦੂਸ਼ਣ ਘਟਿਆ।
ਤਾਂ ਸਾਹਿਬ, ਤੁਹਾਨੂੰ ਇਹ ਵੀ ਦੱਸ ਦਈਏ ਕਿ ਭਾਰਤ ਇਸ ਵੇਲੇ ਸ਼ਿਕਾਗੋ ਯੂਨੀਵਰਸਿਟੀ ਦੀ ਇੱਕ ਰਿਪੋਰਟ ਦੇ ਅਨੁਸਾਰ 252 ਦੇਸ਼ਾਂ ਦੇ ਵਿੱਚੋਂ ਪ੍ਰਦੂਸ਼ਣ ਦੇ ਮਾਮਲੇ 'ਚ ਭਾਰਤ ਦੂਜੇ ਨੰਬਰ ਤੇ ਹੈ। ਤਾਂ ਅਸੀਂ ਉਸ ਪ੍ਰਦੂਸ਼ਣ ਨੂੰ ਕਿਉਂ ਨਹੀਂ ਕਾਊਂਟ ਕਰਦੇ? ਅਸੀਂ ਸਿਰਫ ਉਸ ਪ੍ਰਦੂਸ਼ਣ ਨੂੰ ਕਿਉਂ ਗਿਣਦੇ ਹਾਂ ਜੋ ਪਰਾਲੀ ਨਾਲ ਹੁੰਦਾ ਹੈ? ਹਾਲਾਂਕਿ ਪਰਾਲੀ ਵਾਲਾ ਜਿਹੜਾ ਪ੍ਰਦੂਸ਼ਣ ਹੈ ਉਹ ਵੀ ਬੰਦ ਹੋਣਾ ਚਾਹੀਦਾ ਹੈ, ਪਟਾਕਿਆਂ ਵਾਲਾ ਪ੍ਰਦੂਸ਼ਣ ਹੈ ਉਹ ਵੀ ਬੰਦ ਹੋਣਾ ਚਾਹੀਦਾ ਹੈ ਜਾਂ ਘਟਣਾ ਚਾਹੀਦਾ ਹੈ, ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਨੂੰ ਨੱਥ ਪੈਣੀ ਚਾਹੀਦੀ ਹੈ। ਪਰ ਫੈਕਟਰੀਆਂ ਦੇ ਪ੍ਰਦੂਸ਼ਣ ਨੂੰ ਕੌਣ ਰੋਕੇਗਾ? ਫੈਕਟਰੀਆਂ ਤੇ ਆ ਕੇ ਸਰਕਾਰਾਂ ਦੇ ਜਿਹੜੇ ਨੇ ਕਾਰਵਾਈ ਦੇ ਪੇਚ ਨੇ, ਜਿਹੜੇ ਉਹਨਾਂ ਦੀ ਕਾਰਵਾਈ ਕਰਨ ਵਾਲੇ ਪੈਨ ਨੇ, ਉਹਨਾਂ ਦੀ ਨੇਲ ਜਿਹੜੀ ਹੈ, ਉਹਨਾਂ ਦੀ ਨਿਬ ਜਿਹੜੀ ਹੈ ਉਹ ਖੁੰਡੀ ਕਿਉਂ ਹੋ ਜਾਂਦੀ ਹੈ? ਇੱਥੇ ਇੱਕ ਪੇਚ ਫਸਿਆ ਜੋ ਪਾਵਰ ਪਲਾਂਟਾਂ ਨਾਲ ਸੰਬੰਧਿਤ ਹੈ, ਜੋ ਫੈਕਟਰੀਆਂ ਨਾਲ ਸੰਬੰਧਿਤ ਹੈ। ਉਹ ਪ੍ਰਦੂਸ਼ਣ ਬੇਸਿਕ ਤੌਰ 'ਤੇ ਜਦੋਂ ਪ੍ਰਦੂਸ਼ਣ ਘਟੇਗਾ ਤਾਂ ਤਿਉਹਾਰਾਂ ਦੇ ਮੌਕੇ ਪ੍ਰਦੂਸ਼ਣ ਇੰਨਾ ਨਹੀਂ ਵਧੇਗਾ ਕਿ ਤੁਸੀਂ ਜਿਉ ਨਾ ਸਕੋ, ਅਤੇ ਪਰਾਲੀ ਦੇ ਸੀਜ਼ਨ ਦੇ ਮੌਕੇ ਓਨਾ ਨਹੀਂ ਵਧੇਗਾ। ਹਾਲਾਂਕਿ ਪਰਾਲੀ ਸਾੜਨਾ ਜਿਹੜਾ ਉਹ ਆਪਣੇ ਆਪ 'ਚ ਇੱਕ ਗੁਨਾਹ ਹੈ। ਪਟਾਕੇ ਜਦੋਂ ਅਸੀਂ ਪ੍ਰਦੂਸ਼ਣ ਫੈਲਾਉਂਦੇ ਹਾਂ ਉਹ ਵੀ ਆਪਣੇ ਆਪ 'ਚ ਗਲਤ ਹੈ, ਅਸੀਂ ਇਸ ਨੂੰ ਸਹੀ ਨਹੀਂ ਕਹਿ ਰਹੇ। ਪਰ ਫੈਕਟਰੀਆਂ ਦੇ ਪ੍ਰਦੂਸ਼ਣ ਨੂੰ ਕਿਉਂ ਨਹੀਂ ਰੋਕਿਆ ਜਾਂਦਾ? ਫੈਕਟਰੀਆਂ ਦੇ ਪ੍ਰਦੂਸ਼ਣ ਰੋਕਣ ਵਾਸਤੇ ਤੁਹਾਡੇ ਕੋਲੇ ਪੰਜਾਬ ਭਰ ਦੀਆਂ ਅਜਿਹੀਆਂ ਬਹੁਤ ਸਾਰੀਆਂ ਜਿਹੜੀਆਂ ਉਦਾਹਰਣਾਂ ਨੇ। ਪਿਛਲੇ ਸਮੇਂ ਦੇ ਵਿੱਚ ਹੀ ਆਪਾਂ ਦੇਸ਼ ਭਰ 'ਚ ਨਾ ਜਾਈਏ, ਪੰਜਾਬ ਦੀ ਗੱਲ ਕਰ ਲਈਏ ਕਿ ਕਈ ਥਾਵਾਂ 'ਤੇ ਕਈ ਫੈਕਟਰੀਆਂ ਦਾ ਪ੍ਰਦੂਸ਼ਣ ਰੋਕਣ ਦੇ ਵਾਸਤੇ ਲੋਕਾਂ ਨੂੰ ਕਿੰਨੇ ਕਿੰਨੇ ਸੰਘਰਸ਼ ਕਰਨੇ ਪਏ। ਸਰਕਾਰਾਂ ਤੋਂ ਕਾਰਵਾਈ ਕਰਵਾਉਣ ਦੇ ਲਈ, ਪ੍ਰਦੂਸ਼ਣ ਕੰਟਰੋਲ ਵਿਭਾਗ ਤੋਂ ਕਾਰਵਾਈ ਕਰਵਾਉਣ ਦੇ ਲਈ ਇੰਨੇ ਧਰਨੇ ਪ੍ਰਦਰਸ਼ਨ ਕਰਨੇ ਪਏ, ਬਾਵਜੂਦ ਇਸ ਦੇ NGT ਵਰਗੀਆਂ ਸੰਸਥਾਵਾਂ ਨੂੰ ਜਿਹੜਾ ਉਹ ਸਿੱਧਾ ਦਖਲ ਦੇਣਾ ਪਿਆ। ਉਸ ਤੋਂ ਬਾਅਦ ਹੀ ਥੋੜ੍ਹੀ ਬਹੁਤੀ ਕਿਤੇ ਨੱਥ ਪਈ। ਪ੍ਰਦੂਸ਼ਣ ਕੰਟਰੋਲ ਵਿਭਾਗ ਦੀ ਗੱਲ ਕਰ ਲੈਂਦੇ ਹਾਂ। ਪ੍ਰਦੂਸ਼ਣ ਕੰਟਰੋਲ ਵਿਭਾਗ ਤੁਹਾਨੂੰ ਕਦੀ ਦੀਵਾਲੀ ਦੇ ਦਿਨਾਂ ਤੋਂ ਪਹਿਲਾਂ ਜਾਂ ਫਿਰ ਦੀਵਾਲੀ ਦੇ ਦਿਨਾਂ 'ਚ ਗੱਲ ਕਰ ਲਈਏ, ਜ਼ਰੂਰ ਸੁਣਦੇ ਹਾਂ ਆਪਾਂ ਇਸ ਦਾ ਨਾਮ, ਜਾਂ ਫਿਰ ਗੱਲ ਕਰ ਲਈਏ ਪਰਾਲੀ ਦੇ ਸਮਾਂ ਜਦੋਂ ਸ਼ੁਰੂ ਹੁੰਦਾ ਹੈ, ਸੀਜ਼ਨ ਸ਼ੁਰੂ ਹੁੰਦਾ, ਉਸ ਵੇਲੇ ਦਿਖਦਾ। ਪੂਰਾ ਸਾਲ ਪ੍ਰਦੂਸ਼ਣ ਕੰਟਰੋਲ ਵਿਭਾਗ ਕਿੱਥੇ ਰਹਿੰਦਾ ਹੈ? ਅਤੇ ਉਸ ਵੇਲੇ ਉਸ ਦਾ ਕੰਮ ਨਹੀਂ ਹੈ ਕਿ ਉਹ ਫੈਕਟਰੀਆਂ ਦੇ ਪ੍ਰਦੂਸ਼ਣ 'ਤੇ ਨਜ਼ਰ ਰੱਖੇ। ਹਰ ਥਾਂ ਇਸ ਤਰ੍ਹਾਂ ਦਾ ਹੁੰਦਾ ਹੈ ਸ਼ਹਿਰਾਂ ਦੇ ਵਿੱਚ, ਜਿਸ ਤਰ੍ਹਾਂ ਫੈਕਟਰੀਆਂ ਚੱਲ ਰਹੀਆਂ ਨੇ ਅਣਅਧਿਕਾਰਤ ਤੌਰ 'ਤੇ, ਅਤੇ ਪ੍ਰਦੂਸ਼ਣ ਵਿਭਾਗ ਕਿਵੇਂ ਉਹਨਾਂ ਨੂੰ ਸਰਟੀਫਿਕੇਟ ਦੇ ਦਿੰਦਾ ਹੈ, ਕਿਵੇਂ ਉਹਨਾਂ 'ਤੇ ਨਜ਼ਰ ਕਿਉਂ ਨਹੀਂ ਰੱਖਦਾ? ਇਹ ਸਾਰੀਆਂ ਚੀਜ਼ਾਂ ਜ਼ਿੰਮੇਵਾਰ ਬਿਲਕੁਲ ਬਣਦੀਆਂ ਨੇ। ਤਾਂ ਇਸ ਪੂਰੇ ਮੁੱਦੇ ਦੇ ਉੱਤੇ ਸਾਡੇ ਨਾਲ ਪ੍ਰਮੁੱਖ ਸਮਾਜ ਸੇਵੀ ਗੁਰਵਿੰਦਰ ਸ਼ਰਮਾ ਸਾਡੇ ਨਾਲ ਜੁੜ ਰਹੇ ਨੇ। ਇਹਨਾਂ ਤੋਂ ਜਾਣਦੇ ਹਾਂ ਕਿ ਇਹ ਕੀ ਸੋਚਦੇ ਨੇ ਇਸ ਪ੍ਰਦੂਸ਼ਣ ਦੇ ਸੰਬੰਧ ਦੇ ਵਿੱਚ। ਗੁਰਵਿੰਦਰ ਜੀ, ਤੁਹਾਡਾ ਸਵਾਗਤ ਹੈ ਖਬਰਾਂ ਦੇ ਆਰ ਪਾਰ ਵਿੱਚ।
ਸ਼ੁਕਰੀਆ ਵੀਰ ਜੀ, ਤੇ ਜਿੰਨੇ ਵੀ ਤੁਹਾਡੇ ਦਰਸ਼ਕ ਆ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ।
ਗੁਰਵਿੰਦਰ ਜੀ, ਇੱਕ ਸਾਦਾ ਜਿਹਾ ਸਵਾਲ ਹੈ ਕਿ ਦੀਵਾਲੀ ਵੇਲੇ ਜਾਂ ਪਰਾਲੀ ਦੇ ਸੀਜ਼ਨ ਵੇਲੇ ਜਿਹੜਾ ਉਹ ਸਾਰਾ ਸਿਸਟਮ ਇਹ ਦਰਸਾਉਣ ਵਾਸਤੇ ਸਰਗਰਮ ਹੋ ਜਾਂਦਾ ਹੈ ਕਿ ਪ੍ਰਦੂਸ਼ਣ ਜਿਹੜਾ ਹਵਾ ਪ੍ਰਦੂਸ਼ਣ ਬਹੁਤ ਵੱਧਦਾ ਹੈ ਅਤੇ ਇਹਦੇ ਲਈ ਪਰਾਲੀ ਜ਼ਿੰਮੇਵਾਰ ਹੈ, ਇਹਦੇ ਲਈ ਪਟਾਕੇ ਜ਼ਿੰਮੇਵਾਰ ਨੇ, ਅਤੇ ਫੈਕਟਰੀਆਂ ਵੀ ਹਾਲਾਂਕਿ ਪ੍ਰਦੂਸ਼ਣ ਦਾ ਇੱਕ ਵੱਡਾ ਹਿੱਸਾ ਨੇ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਹੈ। ਤੁਸੀਂ ਕੀ ਸੋਚਦੇ ਹੋ ਕਿ ਇਸ ਪ੍ਰਦੂਸ਼ਣ ਲਈ ਜੋ ਕੁਝ ਸਮੇਂ ਲਈ ਇੰਨਾ ਜ਼ਿਆਦਾ ਸੰਘਣਾ ਹੋ ਜਾਂਦਾ ਕਿ ਜਿਉਣਾ ਮੁਸ਼ਕਲ ਹੋ ਜਾਂਦਾ, ਉਸ ਦੇ ਲਈ ਜ਼ਿੰਮੇਵਾਰ ਮੁੱਖ ਤੌਰ 'ਤੇ ਕੌਣ ਹੈ?
ਦੇਖੋ ਜੀ, ਗੱਲ ਇਹ ਹੈ ਵੀ ਗੱਲ ਤਾਂ ਕਰਦੇ ਸਾਰੇ ਆ, ਪਰ ਜਦੋਂ ਗੱਲ ਕੌੜੀ ਲੱਗ ਜੇ ਨਾ ਤਾਂ ਲੋਕ ਥੋੜਾ ਜਿਹਾ ਇਹ ਹੁੰਦਾ ਵੀ ਆਪਦਾ ਪਾਸਾ ਬਚਾ ਲਈਏ, ਆਪਾਂ ਦੁਨੀਆ ਤੋਂ ਕੀ ਲੈਣਾ। ਹੁਣ ਗੱਲ ਕੌੜੀ ਇਹ ਹੈ ਵੀ ਪ੍ਰਦੂਸ਼ਣ ਤਾਂ ਹਰ ਤਰੀਕੇ ਦਾ ਹੀ ਮਾੜਾ ਹੈ। ਜੇ ਪਟਾਕਿਆਂ ਨਾਲ ਹੁੰਦਾ ਤਾਂ ਦੇਖੋ ਕੱਲ ਏਅਰ ਪੋਲਿਊਸ਼ਨ ਹੈ ਜਿਹੜਾ ਉਹ ਕਿੰਨਾ ਵਧਿਆ ਵਾ ਸੀ ਤੇ ਅੱਜ ਤੋਂ 10 ਦਿਨ ਪਹਿਲਾਂ ਜਿਹੜਾ ਹੈਗਾ ਉਹ ਕਿੰਨਾ ਨਾਰਮਲ ਸੀ ਠੀਕ ਹੈ, ਚਾਹੇ ਉਹ ਪਟਾਕਿਆਂ ਨੇ ਕੀਤਾ ਤਾਂ ਪੋਲਿਊਸ਼ਨ ਤਾਂ ਪੋਲਿਊਸ਼ਨ ਹੈ, ਸਾਊਂਡ ਪੋਲਿਊਸ਼ਨ ਵੀ ਹੋਇਆ, ਠੀਕ ਹੈ, ਜਿਹੜਾ ਸਾਹ ਲੈਣ ਦਾ ਸਿਸਟਮ ਸੀ, ਸਾਡੀ ਆਕਸੀਜਨ ਹੈ ਜਿਹੜੀ, ਸਾਡਾ ਸ਼ੁੱਧ ਵਾਤਾਵਰਨ ਸੀ, ਉਹ ਵੀ ਖਰਾਬ ਹੋਇਆ।
ਜੀ।
ਤਾਂ ਉਹ ਪਟਾਕੇ ਵੀ ਚਾਹੇ ਇੱਕ ਦਿਨ ਚੱਲੇ, ਚਾਹੇ ਐਤਕੀ ਤਾਂ 2 ਦਿਨ ਚੱਲੇ, ਤੇ ਉਹਦੇ ਲਈ ਬਰਾਬਰ ਦੇ ਜ਼ਿੰਮੇਵਾਰ ਨੇ। ਤੇ ਦੂਜੀ ਪਰਾਲੀ ਦੀ ਗੱਲ ਹੈ ਜੀ, ਪਰਾਲੀ ਵੀ ਉਹਦੇ ਬਰਾਬਰ ਦੀ ਵੀ ਜ਼ਿੰਮੇਵਾਰ ਹੈ, ਕਿਉਂਕਿ ਪਰਾਲੀ ਦਾ ਧੂੰਆਂ, ਜਿਵੇਂ ਹੁਣ ਮੈਂ ਅੱਜ ਹਾਈਵੇ ਤੋਂ ਹੁਣ ਲੰਘ ਰਿਹਾ ਤਾਂ ਮੈਂ ਦੇਖਿਆ ਵੀ ਕਈ ਡੱਬਵਾਲੀ ਦੇ ਨੇੜੇ ਬਠਿੰਡਾ ਤੋਂ ਡੱਬਵਾਲੀ ਦੇ ਸੰਨ ਦੇ ਵਿੱਚ ਖੇਤਾਂ ਨੂੰ ਅੱਗ ਲੱਗੀ ਵੀ ਹੈ। ਭਾਰਤਮਾਲਾ ਦੇ ਉੱਪਰ ਸੀ ਤਾਂ ਸਾਹਮਣੇ ਉਹ ਦਿਖਣਾ, ਇੱਕ ਵਾਰੀ ਗੱਡੀ ਸਲੋ ਹੋਈ ਕਿ ਦਿਖਣਾ ਬੰਦ ਹੋ ਗਿਆ। ਹੁਣ ਉਸ ਪੋਲਿਊਸ਼ਨ ਜਿਹੜੇ ਪਟਾਕਿਆਂ ਦਾ ਉਹਨੇ ਸਾਹ ਵੀ ਖਤਮ ਕੀਤਾ, ਸਾਊਂਡ ਪੋਲਿਊਸ਼ਨ ਨੇ ਪੰਛੀਆਂ ਜਾਨਵਰਾਂ ਨੂੰ ਵੀ ਬਹੁਤ ਤੰਗ ਕੀਤਾ। ਤੇ ਜਿਹੜਾ ਹੁਣ ਇਹ ਹਾਈਵੇ ਤੇ ਆ ਕੇ ਧੂੰਆਂ ਇਕੱਠਾ ਹੋ ਗਿਆ, ਇਹਦੇ ਨਾਲ ਪੋਲਿਊਸ਼ਨ ਹੋ ਜਾਊਗਾ, ਚਾਰੇ ਪਾਸੇ ਦਿਖਣਾ ਬੰਦ ਹੋ ਜਾਊ, ਐਕਸੀਡੈਂਟ ਹੋਣਗੇ। ਅਸੀਂ ਆਮ ਹੀ ਅਕਸਰ ਦੇਖਦੇ ਹਾਂ ਵੀ ਸਕੂਲ ਵਾਲੀ ਬੱਸ, ਪਿੰਡਾਂ ਦੇ ਜਿਹੜੇ ਛੋਟੇ ਰਾਹ ਹੁੰਦੇ ਆ ਲਿੰਕ ਰੋਡ, ਸਕੂਲ ਵਾਲੀਆਂ ਬੱਸਾਂ ਤੱਕ ਨੂੰ ਅੱਗ ਲੱਗ ਜਾਂਦੀ ਹੈ, ਰਾਹਗੀਰਾਂ ਦੇ ਸਕੂਟਰ ਮੋਟਰਸਾਈਕਲ ਮੱਚ ਜਾਂਦੇ ਆ, ਝੁਲਸ ਜਾਂਦੇ ਆ। ਸਾਡੇ ਸਮਾਜ ਲਈ ਤਾਂ ਉਹ ਵੀ ਖਤਰਾ ਹੈ। ਹੁਣ ਤੀਜੀ ਗੱਲ ਆ ਜਾਂਦੀ ਹੈ ਜੀ ਕਿ ਤੁਸੀਂ ਫੈਕਟਰੀਆਂ ਦਾ ਵੀ ਜ਼ਿਕਰ ਕੀਤਾ। ਹੁਣ ਗੱਲ ਇਹ ਵੀ ਕੌੜੀ ਹੈ, ਸਾਨੂੰ ਬਰਦਾਸ਼ਤ ਕਰਨੀ ਪਊਗੀ ਕਿ ਜਾਂ ਤਾਂ ਅਸੀਂ ਫੈਕਟਰੀਆਂ ਬਿਲਕੁਲ ਬੰਦ ਕਰ ਦਈਏ, ਉਹਨਾਂ ਦੇ ਪ੍ਰੋਡਕਟ ਯੂਜ਼ ਕਰਨੇ ਬੰਦ ਕਰ ਦਈਏ। ਦੇਖੋ, ਜੇ ਫੈਕਟਰੀ 'ਚ ਕੋਈ ਚੀਜ਼ ਬਣ ਰਹੀ ਹੈ, ਉਹ ਸਾਡੇ ਲਈ ਬਣ ਰਹੀ ਹੈ, ਉਹ ਪ੍ਰੋਡਕਟ ਨੂੰ ਤਿਆਰ ਕਰ ਰਹੀ ਹੈ, ਉਹ ਅਸੀਂ ਖਾਂਦੇ ਹਾਂ ਤਾਂ ਫੈਕਟਰੀ ਚੱਲ ਰਹੀ ਹੈ, ਜਾਂ ਉਹ ਯੂਜ਼ ਕਰਦੇ ਆ। ਹੁਣ ਇੱਟਾਂ ਦੇ ਭੱਠੇ ਦਾ ਜਿਹੜਾ ਪੋਲਿਊਸ਼ਨ ਹੈ ਸਾਰਾ ਦਿਨ ਚੱਲਦਾ ਹੈ, ਅਸੀਂ ਇੱਟਾਂ ਬੰਦ ਕਰ ਦਈਏ, ਉਹ ਬੰਦ ਹੋ ਜਾਣਗੇ।
ਅੱਛਾ ਪਰ ਗੱਲ ਇਹ ਹੈ ਕਿ ਦੇਖੋ, ਲੋਕਾਂ ਦੇ ਟੈਕਸਾਂ ਦੇ ਜਿਹੜੀ ਤਨਖਾਹ ਹੈ, ਟੈਕਸਾਂ ਦੇ ਵਿੱਚੋਂ ਤਨਖਾਹ ਹੈ, ਉਹ ਪ੍ਰਦੂਸ਼ਣ ਕੰਟਰੋਲ ਵਿਭਾਗ ਦੇ ਛੋਟੇ ਅਮਲੇ ਫੈਲੇ ਤੋਂ ਲੈ ਕੇ ਉੱਪਰਲੇ ਅਧਿਕਾਰੀਆਂ ਤੱਕ ਨੂੰ ਪੂਰਾ ਸਾਲ ਮਿਲਦੀ ਹੈ, ਤੇ ਉਹਨਾਂ ਦਾ ਜਿਹੜੀ ਚਰਚਾ ਹੈ ਉਹ ਉਸ ਨਾਮ ਦੀ ਚਰਚਾ ਉਹ ਸਿਰਫ ਇੰਨਾ 15-20 ਮਹੀਨੇ ਡੇਢ ਮਹੀਨੇ 'ਚ ਹੀ ਕਿਉਂ ਸੁਣਨ ਨੂੰ ਮਿਲਦੀ ਹੈ?
ਸੇਮ। ਹਾਂ, ਦੇਖੋ,
ਪੂਰਾ ਸਾਲ ਉਹ ਕਿੱਥੇ ਗਾਇਬ ਰਹਿੰਦੇ ਨੇ? ਇਹ ਤੇ ਕਦੀ ਕੋਈ ਚਰਚਾ ਨਹੀਂ ਹੁੰਦੀ, ਫੈਕਟਰੀਆਂ ਤੇ ਕਦੀ ਕੋਈ ਚਰਚਾ ਨਹੀਂ ਹੁੰਦੀ, ਸਿਰਫ ਪਰਾਲੀ ਪਟਾਕਿਆਂ ਨੂੰ ਆਪਾਂ ਮੁੱਦਾ ਜ਼ਰੂਰ ਇਹ ਠੀਕ ਹੈ ਕਿ ਖਤਰਨਾਕ ਹੱਦ ਤੱਕ ਪਹੁੰਚਦਾ, ਪਰ ਜਦੋਂ ਅਸੀਂ ਅੰਕੜਿਆਂ ਦੇ ਨਜ਼ਰ ਮਾਰਦੇ ਹਾਂ, ਪ੍ਰਦੂਸ਼ਣ ਜਿਹੜਾ ਉਹ 50 ਤੋਂ ਉੱਪਰ ਅਕਸਰ ਸ਼ਹਿਰਾਂ ਦਾ ਰਹਿੰਦਾ ਹੀ ਹੈ, ਜਦੋਂ ਕਿ ਨਾਰਮਲ 50 ਹੁੰਦਾ। ਉਹ ਉਹਦੇ ਲਈ ਜ਼ਿੰਮੇਵਾਰ ਤਾਂ ਇਹ ਹੈ ਨਹੀਂ ਕਿ ਨਾ ਪਟਾਕੇ ਨਾ ਪਰਾਲੀ, ਤਾਂ ਉਹਦੇ ਲਈ ਫੈਕਟਰੀਆਂ ਜ਼ਿੰਮੇਵਾਰ ਨੇ, ਉਹਨਾਂ ਤੇ ਕਾਰਵਾਈ ਸਰਕਾਰ।
ਮੈਂ ਤੁਹਾਡੀ ਗੱਲ ਸਮਝ ਗਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਨਾ ਵੀ ਦੇਖੋ ਪਹਿਲੇ ਦੋ ਤਾਂ ਹੈਗੇ ਹੀ ਹੈਗੇ ਆ ਜੇ ਪ੍ਰਦੂਸ਼ਣ ਇੱਕ ਦਿਨ ਲਈ ਹੋਇਆ ਤਾਂ ਜ਼ਿੰਮੇਵਾਰ ਉਹ ਵੀ ਹੈਗਾ, ਦਾ ਕਸੂਰਵਾਰ ਹੈ।
ਜੀ। ਬਿਲਕੁਲ
ਜੇ ਪਰਾਲੀ ਨਾਲ ਹੈ ਤਾਂ ਬਰਾਬਰ ਕਸੂਰ ਉਹਨਾਂ ਦਾ ਹੀ ਵੀ ਹੈ।
ਪਰ ਇਹ ਵਕਤੀ ਨੇ,
ਇੱਕ ਦੀ ਉਦਾਹਰਨ ਨੂੰ ਸਹੀ ਕਰਨ ਵਾਸਤੇ ਅਸੀਂ ਦੂਜੇ ਦੀ ਉਦਾਹਰਨ ਦੇ ਦਿੰਨੇ ਆ।
ਠੀਕ ਹੈ, ਪਰ ਮੈਂ ਕਹਿੰਦਾ ਵੀ ਜਿਹੜੀਆਂ ਫੈਕਟਰੀਆਂ ਉਹਨਾਂ ਦੇ ਵੀ ਪ੍ਰਦੂਸ਼ਣ ਕਰਦੀਆਂ, ਪਰ ਉਹ ਪ੍ਰੋਡਕਟ ਬਣਾਉਂਦੀਆਂ। ਤੀਜੀ ਗੱਲ, ਜਿਹੜਾ ਪੋਲੂਸ਼ਨ ਕੰਟਰੋਲ ਬੋਰਡ ਹੈ, ਇਹ ਚਿੱਟਾ ਹਾਥੀ ਹੈ ਇਹ ਕੋਈ ਕੰਮ ਨਹੀਂ ਕਰਦਾ।
ਜੀ,
ਸੇਮ ਫੂਡ ਸਪਲਾਈ ਮਹਿਕਮਾ, ਉਹ ਵੀ ਦੀਵਾਲੀ ਦੇ 4 ਦਿਨ ਪਹਿਲਾਂ ਸ਼ੁਰੂ ਕਰਦਾ ਛਾਪੇ ਮਾਰਨੇ ਵੀ ਆਹ ਮਠਿਆਈ ਉਹ ਕਰ ਲਈ, ਠੀਕ ਹੈ, ਉਹ ਵੀ ਚਿੱਟਾ ਹਾਥੀ ਹੈ। ਤੇ ਪੋਲੂਸ਼ਨ ਕੰਟਰੋਲ ਬੋਰਡ ਵੀ ਚਿੱਟਾ ਚਿੱਟਾ ਹਾਥੀ ਹੈ। ਇਹ ਆ 10 ਕੁ ਦਿਨ ਰੌਲਾ ਪਾਉਂਦੇ ਆ, ਪ੍ਰਦੂਸ਼ਣ ਹੋ ਗਿਆ, ਮਰ ਗਏ ਜੀ, ਪਿੱਟ ਲਿਆ ਜੀ, ਉਹ ਕਰ ਲਿਆ, ਪਰ ਇਹ ਪਹਿਲਾਂ ਕੀ ਕਰ ਰਹੇ ਹੁੰਦੇ ਆ ਕਿ ਇੱਕ ਫੈਕਟਰੀ ਨੂੰ ਚਲਾਉਣ ਖਾਤਰ ਉਹਦੇ ਧੂਏ ਦਾ ਜਿਹੜਾ ਹੈ ਉਹਦਾ ਵੀ ਤਾਂ ਏਅਰ ਪੋਲੂਸ਼ਨ ਚੈੱਕ ਹੁੰਦਾ। ਕੀ ਇਹ ਚੈੱਕ ਕਰਦੇ ਆ ਜਦੋਂ ਕੋਈ ਦੁਰਘਟਨਾ ਹੋ ਜਾਂਦੀ ਹੈ, ਕੋਈ ਰੌਲਾ ਪੈ ਜਾਂਦਾ, ਪਿੰਡਾਂ ਵਾਲੇ ਇਕੱਠੇ ਹੋ ਜਾਂਦੇ ਆ ਵੀ ਆ ਸਾਨੂੰ ਇਹ ਕੈਮੀਕਲ ਇਹਦੇ ਚੋਂ ਰਿਸ ਰਹੇ ਆ, ਅਸੀਂ ਮਰ ਰਹੇ ਆ, ਸਾਡੇ ਦਮੇ ਦੀਆਂ ਬਿਮਾਰੀਆਂ, ਉਦੋਂ ਇਹ ਚੈੱਕ ਕਰਨ ਜਾਂਦੇ ਆ। ਉਦੋਂ ਪਹਿਲਾਂ ਚੁੱਪ ਹੁੰਦਾ, ਕਿਉਂ? ਕਿਉਂਕਿ ਗਿਫਟਾਂ ਮਿਲਦੀਆਂ ਅੰਦਰ ਖਾਤੇ ਸਭ ਨੂੰ ਚੜਾਵਾ ਚੜ੍ਹਦਾ।
ਦੇਖੋ ਗੁਰਵਿੰਦਰ ਜੀ, ਮੈਂ ਨਾ ਇਸ ਤੋਂ ਪਹਿਲਾਂ ਵੀ ਪ੍ਰੋਗਰਾਮ 'ਚ ਜ਼ਿਕਰ ਕੀਤਾ ਸੀ ਕਿ ਜਲੰਧਰ ਤੋਂ ਧੌਲਾਧਾਰ ਦੀਆਂ ਪਹਾੜੀਆਂ ਲੋਕਡਾਊਨ ਦੌਰਾਨ ਦੇਖਣ ਨੂੰ ਮਿਲੀਆਂ।
ਦਿਖਣ ਲੱਗ ਗਈਆਂ ਸੀ।
ਨਾ ਤਾਂ ਉਦੋਂ ਕੋਈ ਝੋਨੇ ਦਾ ਸੀਜ਼ਨ ਸੀ ਤੇ ਨਾ ਹੀ ਉਦੋਂ ਪਟਾਕੇ ਚੱਲਦੇ ਸੀ, ਪਰ ਉਦੋਂ ਫੈਕਟਰੀਆਂ ਬੰਦ ਸੀ।
ਬਿਲਕੁਲ ਬਿਲਕੁਲ
ਵੈਸੇ ਵੀ ਜਦੋਂ ਝੋਨੇ ਦਾ ਸੀਜ਼ਨ ਨਹੀਂ ਹੁੰਦਾ, ਪਟਾਕੇ ਨਹੀਂ ਚੱਲਦੇ, ਉਦੋਂ ਨਹੀਂ ਦਿਖਦੀਆਂ। ਇਹਦਾ ਮਤਲਬ ਫੈਕਟਰੀਆਂ ਦਾ ਪ੍ਰਦੂਸ਼ਣ ਵੀ ਬਹੁਤ ਹੱਦ ਤੱਕ ਹੁੰਦਾ, ਪਰ ਸਰਕਾਰਾਂ ਕਿਤੇ ਨਾ ਕਿਤੇ ਉਹਦੇ ਸੰਬੰਧ ਦੇ ਵਿੱਚ ਲਾਪਰਵਾਹੀ ਵਰਤਦੀਆਂ ਨੇ ਜਾਂ ਨਜ਼ਰਅੰਦਾਜ਼ ਕਰ ਦਿੰਦੀਆਂ ਨੇ, ਉਹਨਾਂ ਦੀ ਕੋਈ ਮਜਬੂਰੀ ਹੈ।
ਬਿਲਕੁਲ ਜੀ, ਮੈਂ ਤਾਂ ਕਹੀ ਤਾਂ ਜਾਂਦਾ ਨਾ ਵੀ ਇਹ ਸਫੇਦ ਹਾਥੀ ਹੈ, ਚਿੱਟੇ ਹਾਥੀ ਹੈ, ਇਹਨਾਂ ਨੂੰ ਚੜਾਵਾ ਚੜ੍ਹਦਾ, ਅੱਖਾਂ ਬੰਦ ਕਰ ਲੈਂਦੇ ਆ।
ਜੀ ਜੀ
ਫੈਕਟਰੀਆਂ ਦਾ ਵੀ ਇੱਕ ਧੂੰਆਂ ਬਰਾਬਰ ਦਾ ਹਿੱਸੇਦਾਰ ਆ, ਪਰ ਉਹ ਰੌਲਾ ਇਹ ਆ ਜਾਂਦਾ ਵੀ ਉਹ ਸਾਨੂੰ ਕੁਝ ਦਿੰਦੇ ਆ, ਪ੍ਰੋਡਕਟ ਬਣਾਉਂਦੇ ਆ, ਅਸੀਂ ਉਹ ਕਰਤਾ ਕਰਕੇ ਸਾਡੀ ਸਰਕਾਰ ਵੀ ਚੁੱਪ ਕਰ ਜਾਂਦੀ ਹੈ, ਮਹਿਕਮੇ ਵੀ ਚੁੱਪ ਕਰ ਜਾਂਦੇ ਆ। ਕਿਸਾਨਾਂ ਤੇ ਇਹ ਆ ਜਾਂਦਾ ਠੀਕ ਹੈ ਵੀ ਕਿਉਂਕਿ ਬਹੁਤ ਵੱਡਾ ਇੱਕ ਦਾਇਰਾ ਵੱਡਾ ਕਿਸਾਨਾਂ ਦਾ, ਉਹਨਾਂ ਦੀ ਹੁਣ ਤੁਸੀਂ ਉਹਨਾਂ ਦਾ ਦਿਖ ਜਾਂਦਾ, ਛੇਤੀ ਰੌਲਾ ਪੈ ਜਾਂਦਾ, ਹਾਏ ਪਰਾਲੀ ਨੂੰ ਅੱਗ ਲਾਤੀ, ਕਿਉਂਕਿ ਉਹ ਦਿਖਦੀ ਆ, ਉਹ ਦੂਰੋਂ ਦਿਖਦੀ ਆ।
ਜੀ।
ਫੈਕਟਰੀਆਂ ਵਾਲੇ ਆਪਾਂ ਝਾਤ ਨਹੀਂ ਮਾਰਦੇ।
ਉਹ ਤਾਂ ਫਿਰ ਜਿਹੜੀ ਦਲੀਲ ਤੁਸੀਂ ਦਿੰਦੇ ਹੋ, ਉਹ ਦਲੀਲ ਤਾਂ ਫਿਰ ਕਿਸਾਨ ਵੀ ਦੇ ਸਕਦੇ ਨੇ ਵੀ ਅਸੀਂ ਵੀ ਅਨਾਜ ਦਿੰਦੇ ਹਾਂ ਦੇਸ਼ ਨੂੰ, ਜੇ ਉਹ ਪ੍ਰੋਡਕਟ ਬਣਾਉਂਦੇ ਤਾਂ ਉਹਨਾਂ ਤੇ ਜਿਵੇਂ ਕਿਸਾਨਾਂ ਤੇ ਸਰਕਾਰ ਸ਼ਿੱਦਤ ਨਾਲ ਕਾਰਵਾਈ ਕਰਦੀ ਹੈ ਜਾਂ ਹੋਰ ਪਾਸੇ ਕਰਦੀ ਹੈ, ਤਾਂ ਉਹਨਾਂ ਤੇ ਕਿਉਂ ਨਹੀਂ ਕਰਦੀ ਉਵੇਂ?
ਅਸੀਂ ਵੀ ਨਾ, ਮੈਂ ਤਾਂ ਕਹਿੰਦਾ ਵੀ ਉਹ
ਕਾਨੂੰਨ ਤਾਂ ਸਾਰਿਆਂ ਵਾਸਤੇ ਬਰਾਬਰ ਹੈ ਨਾ।
ਤੁਸੀਂ ਧਰਮਜਿੰਦਰ ਜੀ, ਤਾਂ ਵੀ ਕਾਨੂੰਨ ਬਰਾਬਰ ਹੈ, ਪਰ ਕਾਨੂੰਨ ਦੀ ਮੰਨਦਾ ਕੌਣ ਹੈ? ਹੁਣ ਤੁਸੀਂ ਮੈਂ ਛੋਟੀ ਜਿਹੀ ਗੱਲ ਛੇਤੀ ਖਤਮ ਕਰੂੰਗਾ।
ਬਿਲਕੁਲ, ਹਾਂ ਜੀ,
ਦਿੱਲੀ ਦੇ ਵਿੱਚ ਸਾਡੇ ਮਾਣਯੋਗ ਅਦਾਲਤ ਨੇ ਕਹਿਤਾ ਵੀ ਪਟਾਕੇ ਨਹੀਂ ਚੱਲਣਗੇ, ਪੋਲਿਊਸ਼ਨ ਜ਼ਿਆਦਾ ਹੋਇਆ ਵਾ, ਬੁਰਾ ਹਾਲ ਆ, ਲੋਕ ਇੱਥੇ ਦਮਾ, ਇੱਕ ਤਾਂ ਵੈਸੇ ਕੰਜਸਟਡ ਏਰੀਆ, ਮਤਲਬ ਭੀੜ ਦਿੱਲੀ ਦੇ ਵਿੱਚ ਭੀੜ ਜ਼ਿਆਦਾ ਹੈ।
ਬਿਲਕੁਲ।
ਦੂਜੀ ਗੱਲ, ਹੁਣ ਉਹ ਪੰਜਾਬ ਦਾ ਜਿਹੜਾ ਮਤਲਬ ਏਅਰ ਪੋਲਿਊਸ਼ਨ ਸੀਗਾ, ਜਿਹੜਾ ਮਾਪਦੰਡ ਸੀਗਾ, ਉਹ ਮੈਨੂੰ ਤੇ 350 ਐਵਰੇਜ ਆਇਆ, ਠੀਕ ਹੈ।
ਹੂੰ ਹੂੰ
ਤੇ ਨਾਲੇ ਪਰਾਲੀ ਨੂੰ ਕਿੰਨੀ ਕੁ ਅੱਗ ਲੱਗੀ ਹੈ, ਹਜੇ ਤਾਂ ਪਰਾਲੀ ਨੂੰ ਅੱਗ ਨਹੀਂ ਲੱਗੀ ਕਿਉਂਕਿ ਸਾਰਾ ਖੇਤ ਤਾਂ ਸਾਡੇ ਭਿੱਜ ਗਏ ਸੀ, ਸਾਰਾ ਬੁਰਾ ਹਾਲ ਸੀ, ਠੀਕ ਹੈ।
ਹੂੰ ਹੂੰ
ਤੇ ਦਿੱਲੀ ਦਾ ਜਿਹੜਾ ਹੈਗਾ ਉਹ 500 ਤੋਂ ਉੱਤੇ ਚਲਿਆ ਗਿਆ ਜੀ।
ਬਿਲਕੁਲ
ਫਿਰ ਅਦਾਲਤ ਦੀ ਕਿਹਨੇ ਸੁਣੀ? ਉਹ ਅਦਾਲਤ ਜਿਹੜੀ ਆਪਦੇ ਕਾਨੂੰਨ ਨੂੰ ਦਿੱਲੀ ਦੇ ਵਿੱਚ ਨਹੀਂ ਲਾਗੂ ਕਰ ਸਕੀ, ਕੀ ਉਹ ਸਾਰੇ ਇੰਡੀਆ 'ਚ ਕਰ ਸਕਦੀ ਹੈ? ਕੌਣ ਸੁਣਦਾ ਜੀ ਸਾਡੇ ਮੁਲਕ 'ਚ?
ਬਿਲਕੁਲ ਬਿਲਕੁਲ ਬਿਲਕੁਲ। ਧੰਨਵਾਦ ਜੀ ਤੁਹਾਡਾ ਗੁਰਵਿੰਦਰ ਸ਼ਰਮਾ ਜੀ, ਤੁਸੀਂ ਬੜੇ ਵਧੀਆ ਵਿਚਾਰ ਜਿਹੜੇ ਨੇ ਉਹ ਦਿੱਤੇ ਨੇ ਦਰਸ਼ਕਾਂ ਦੇ ਲਈ। ਤਾਂ ਕੁੱਲ ਮਿਲਾ ਕੇ ਲੋਕਾਂ ਦੀ ਰਾਏ ਜਿਹੜੀ ਹੈ ਉਹ ਵੀ ਇਹੀ ਹੈ ਕਿ ਪਰਾਲੀ ਦਾ ਜਾਂ ਪਟਾਕਿਆਂ ਦਾ ਧੂੰਆਂ ਰੋਕਣਾ ਲਾਜ਼ਮੀ ਹੈ, ਪਰ ਨਾਲੋਂ ਨਾਲ ਉਸ ਤੋਂ ਵੀ ਲਾਜ਼ਮੀ ਬੇਸਿਕ ਤੌਰ ਤੇ ਜੋ ਪ੍ਰਦੂਸ਼ਣ ਫੈਲਦਾ ਫੈਕਟਰੀਆਂ ਦਾ, ਉਹਨੂੰ ਇਮਾਨਦਾਰੀ ਨਾਲ ਨੱਥ ਪਾਉਣ ਦੀ ਜ਼ਰੂਰਤ ਜਿਹੜੀ ਹੈ ਉਹ ਹਮੇਸ਼ਾ ਤੋਂ ਰਹੀ ਹੈ।
ਮਿਹਰਬਾਨੀ।
ਤੇ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਕਿ ਆਖਿਰ ਇਹ ਮੁਸੀਬਤ ਭਰੇ ਪ੍ਰਦੂਸ਼ਣ ਤੋਂ ਰਾਹਤ ਮਿਲਣ ਦੀ ਉਮੀਦ ਕੀ ਹੈ। ਤਾਂ ਦੱਸ ਦਈਏ ਜਨਾਬ, ਅਗਲੇ ਇੱਕ ਹਫ਼ਤੇ ਤੱਕ ਜੇ ਮੌਸਮ ਵਿਭਾਗ ਦੀ ਮੰਨੀਏ ਤਾਂ ਰਾਹਤ ਦੀ ਕੋਈ ਉਮੀਦ ਨਹੀਂ ਹੈ। ਕਾਰਨ ਇਹ ਹੈ ਕਿ ਅਗਲੇ ਇੱਕ ਹਫ਼ਤੇ ਤੱਕ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ, ਜਿਸ ਕਰਕੇ ਇਸ ਤੋਂ ਰਾਹਤ ਵੀ ਨਹੀਂ ਮਿਲੇਗੀ, ਕਿਉਂਕਿ ਬਾਰਿਸ਼ ਹੋਏਗੀ ਤਾਂ ਕਿਤੇ ਮੌਸਮ ਸਾਫ਼ ਹੋਏਗਾ, ਜਿਹੜਾ ਵਾਤਾਵਰਨ ਸਾਫ਼ ਹੋਏਗਾ ਤੇ ਨਾਲੋਂ ਨਾਲ ਜਾਂ ਕੋਈ ਤੇਜ਼ ਹਵਾ ਚੱਲੇਗੀ ਤਾਂ ਜਿਹੜਾ ਵਾਤਾਵਰਨ ਸਾਫ਼ ਹੋਏਗਾ। ਜੇਕਰ ਨਹੀਂ ਤਾਂ ਫਿਰ ਇੱਕ ਹਫ਼ਤੇ ਤੱਕ ਇਹ ਜਿਹੜਾ ਸਾਨੂੰ ਵਾਤਾਵਰਨ ਦਾ ਪ੍ਰਦੂਸ਼ਣ ਝੱਲਣਾ ਪੈਣਾ ਆਪਣੀ ਸਿਹਤ ਦੇ ਉੱਤੇ, ਤਾਂ ਆਪਣਾ ਖਿਆਲ ਰੱਖਿਓ। ਤਾਂ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਅਗਲੇ ਪ੍ਰੋਗਰਾਮ ਦੇ ਵਿੱਚ ਨਵੇਂ ਮੁੱਦੇ ਨਾਲ ਮਿਲਾਂਗੇ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।